ਹਾਂਜੀ ਜੀ, ਤੁਹਾਡਾ ਸਵਾਗਤ ਹੈ ਆਪਣੇ YouTube channel Asees fashion boutique ਵਿੱਚ। ਅੱਜ ਆਪਾਂ ਜਿਹੜੀ ਸਲਵਾਰ ਦੀ ਕਟਿੰਗ ਕਰਾਂਗੇ, ਇਹਦੇ ਵਿੱਚ ਪੱਟ ਨਹੀਂ ਹੋਣਗੇ ਤੇ ਬਿਨਾਂ ਪੱਟਾਂ ਤੋਂ ਆਪਾਂ ਇਹ ਸਲਵਾਰ ਤਿਆਰ ਕਰਾਂਗੇ। ਇਹਦੀ ਆਪਾਂ ਤਹਿ ਲਗਾ ਲਈਏ, ਚਾਰ ਤਹਿਾਂ ਇਹਦੀਆਂ। ਜਿਹੜਾ ਖੁੱਲੇ ਵਾਲਾ ਪਾਸਾ ਵਾ ਉਹ ਇੱਧਰਲੀ ਸਾਈਡ ਆ, ਬੰਦ ਦੂਸਰੀ ਸਾਈਡ ਆ, ਇਹ ਕੰਨੀ ਵਾਲੀ ਸਾਈਡ ਆ। ਸਲਵਾਰ ਦੀ ਲੈਂਥ ਹੈਗੀ ਆਪਣੇ ਕੋਲੇ ਛੱਤੀ ਇੰਚ ਤੇ ਮੂਹਰੀ ਆਪਾਂ ਇਹਦੀ ਰੱਖਾਂਗੇ ਛੇ ਇੰਚ। ਇੱਥੇ ਆਪਾਂ ਸਾਢੇ ਤਿੰਨ ਇੰਚ ਇੰਚੀ ਟੇਪ ਉੱਤੇ ਰੱਖ ਲੈਣਾ ਵਾ ਤੇ ਇੱਧਰ ਆਪਾਂ ਛੱਤੀ ਇੰਚ ਤੇ ਨਿਸ਼ਾਨੀ ਲਾ ਲੈਣੀ ਆ ਸਲਵਾਰ ਦੀ। ਇਹ ਆਈ ਆ ਸਾਢੇ ਬੱਤੀ ਇੰਚ, ਸਾਢੇ ਬੱਤੀ ਇੰਚ ਆਪਾਂ ਇੱਥੇ ਨਿਸ਼ਾਨੀ ਲਾਵਾਂਗੇ। ਇਹਨੂੰ ਸਕਰੀਨ ਨਾਲ ਮਿਲਾ ਦਾਂਗੇ। ਮੂਹਰੀ ਹੈਗੀ ਛੇ ਇੰਚ, ਇੱਕ ਇੰਚ ਆਪਾਂ ਜ਼ਿਆਦਾ ਰੱਖਾਂਗੇ, ਆਪਾਂ ਲਾਵਾਂਗੇ ਸੱਤ ਤੇ ਨਿਸ਼ਾਨੀ। ਇੱਧਰਲੀ ਸਾਈਡ ਆਪਾਂ ਰੱਖਾਂਗੇ ਝੋਲੀ, ਦਸ ਇੰਚ ਰੱਖਾਂਗੇ ਝੋਲੀ। ਜਿੱਦਾਂ ਆਪਾਂ ਪਜਾਮਿਆਂ ਦੇ ਵਿੱਚ ਕਾਟ ਪਾਉਂਦੇ ਹਾਂ, ਇਹਦੇ ਵਿੱਚ ਵੀ ਆਪਾਂ ਉਸੇ ਤਰ੍ਹਾਂ ਹੀ ਕਾਟ ਪਾਵਾਂਗੇ। ਇੱਥੇ ਡੇਢ ਇੰਚ ਤੇ ਨਿਸ਼ਾਨ ਲਾ ਕੇ ਉੱਪਰ ਨੂੰ ਤਿਰਛ ਮਾਰਾਂਗੇ, ਨਿਸ਼ਾਨੀ ਲਾਵਾਂਗੇ। ਇਸ ਤਰ੍ਹਾਂ ਕਰਕੇ ਆਪਾਂ ਕਾਟ ਪਾ ਇਹ ਕਾਟ ਪਾਉਣ ਨਾਲ ਜਿੱਦਾਂ ਕਈਆਂ ਨੂੰ ਪ੍ਰੋਬਲਮ ਹੁੰਦੀ ਹੈ ਵੀ ਇੱਥੋਂ ਮੂਹਰੀ ਚੱਕੀ ਜਾਂਦੀ ਹੈ, ਉਹ ਮੂਹਰੀ ਨਹੀਂ ਚੱਕੀ ਜਾਂਦੀ ਕਾਟ ਪਾਉਣ ਨਾਲ। ਆਪਾਂ ਇੱਥੋਂ ਥੋੜਾ ਜਿਹਾ ਮਾਰਜਨ ਰੱਖ ਕੇ ਇੱਕ ਇੰਚ ਦਾ ਤੇ ਫੱਟੀ ਮਿਲਾ ਦੇਣੀ ਹੈ। ਇਸ ਤਰ੍ਹਾਂ ਫੱਟੀ ਰੱਖ ਕੇ ਨਿਸ਼ਾਨੀ ਲਾਤੀ ਹੈ ਤੇ ਹੁਣ ਆਪਾਂ ਇਹਦੇ ਉੱਪਰੋਂ ਕਰ ਦਾਂਗੇ ਕਟਿੰਗ। ਹਾਂਜੀ, ਇਹ ਆਪਣੀ ਸਲਵਾਰ ਦੀ ਹੋ ਗਈ ਕਟਿੰਗ। ਆਪਾਂ ਇੱਕ ਇੱਥੇ ਟੱਕ ਲਾ ਲਾਂਗੇ ਵੀ ਜਦੋਂ ਆਪਾਂ ਬਲ ਪਾਵਾਂਗੇ ਆਪਾਂ ਨੂੰ ਪਤਾ ਲੱਗ ਜੂ ਇਹ ਸੈਂਟਰ ਆ, ਕਿਉਂ ਕਰਕੇ ਆਪਾਂ ਸੈਂਟਰ ਵਾਲਾ ਬਲ ਜ਼ਰੂਰ ਚੱਕ ਕੇ ਪਾਉਂਦੇ ਆ, ਉਹਦੇ ਨਾਲ ਸਲਵਾਰ ਪੂਰੀ ਵਧੀਆ ਸਟ੍ਰੇਟ ਬਣਦੀ ਹੈ। ਹੁਣ ਆਪਾਂ ਬੈਲਟ ਦੀ ਕਟਿੰਗ ਕਰ ਲੈਂਦੇ ਆ। ਆ ਉੱਪਰੋਂ ਆਪਾਂ ਦੋ ਪੱਲੇ ਚੱਕ ਦਿੰਦੇ ਆ। ਸੱਤ ਇੰਚ ਇੱਥੇ ਆਪਾਂ ਨਿਸ਼ਾਨੀ ਲਾ ਕੇ, ਬੈਲਟ ਹੈਗੀ ਆਪਣੀ ਤੇਈ ਇੰਚ, ਚੌਵੀ ਦੀ ਆਪਾਂ ਕਟਾਈ ਕਰਾਂਗੇ।
ਇਹ ਆਪਾਂ ਬੈਲਟ ਦੀ ਕਟਿੰਗ ਕਰ ਲਈ ਹੈ। ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਦਬਾ ਦਿਓ ਜੋ ਕਿ ਤੁਹਾਡੇ ਤੱਕ ਨੋਟੀਫਿਕੇਸ਼ਨ ਪਹੁੰਚ ਸਕੇ। ਵੀਡੀਓ ਦੇਖਣ ਲਈ ਜੀ ਧੰਨਵਾਦ।